ਸਤਿ ਸ੍ਰੀ ਅਕਾਲ ਫਰੈਂਡਸ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਆਓ ਪੰਜਾਬੀ ਸਿੱਖੀਏ ਵਿੱਚ। ਫਰੈਂਡਸ, ਆਪਾਂ ਪਿਛਲੀ ਕਲਾਸ 'ਚ ਲੈਸਨ ਪੜ੍ਹਿਆ ਸੀ ਮਾਂ ਬੋਲੀ, ਠੀਕ ਹੈ? ਫਸਟ ਕਲਾਸ ਦਾ ਲੈਸਨ ਫਸਟ ਪੜ੍ਹਿਆ ਸੀ ਮਾਂ ਬੋਲੀ। ਅੱਜ ਅਸੀਂ ਉਹਦੇ ਕੀ ਕਰਾਂਗੇ? ਕੁਐਸਚਨ ਆਨਸਰ, ਜੋ ਵੀ ਉਹਦੀ ਐਕਸਰਸਾਈਜ਼ ਵਗੈਰਾ ਹੈ ਉਹ ਕਰਾਂਗੇ। ਤੇ ਇਹ ਹੈ ਛੋਟੇ ਛੋਟੇ ਕੁਐਸਚਨ ਹੈ, ਤੁਹਾਨੂੰ ਸਮਝ ਆ ਜਾਣੇ ਜੇ ਤੁਸੀਂ ਧਿਆਨ ਨਾਲ ਲੈਸਨ ਪੜ੍ਹਿਆ ਹੈ ਤਾਂ ਸਮਝ ਆ ਜਾਊਗੇ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਕੁਐਸਚਨ ਕੀ ਹੈ? ਪੰਜਾਬ ਵਾਸੀਆਂ ਦੀ ਮਾਂ ਬੋਲੀ ਕਿਹੜੀ ਹੈ? ਪੰਜਾਬ ਵਾਸੀਆਂ ਦੀ ਮਾਂ ਬੋਲੀ ਕਿਹੜੀ ਹੈ? ਆਪਸ਼ਨ ਦਿੱਤੇ ਹੋਏ ਮੈਂ, ਉਹਦੇ 'ਚ ਤੁਸੀਂ ਦੱਸੋ ਕਿਹੜੀ ਹੈ, ਸੋਚ ਕੇ ਦੱਸੋ ਮੇਰੇ ਆਨਸਰ ਦੇਣ ਤੋਂ ਪਹਿਲਾਂ। ਫਸਟ ਆਪਸ਼ਨ ਹੈ ਹਿੰਦੀ, ਸੈਕਿੰਡ ਹੈ ਅੰਗਰੇਜ਼ੀ, ਫਿਰ ਪੰਜਾਬੀ, ਫਿਰ ਗੁਜਰਾਤੀ। ਪੰਜਾਬ ਵਾਸੀਆਂ ਦੀ ਕਿਹੜੀ ਹੋ ਗਈ? ਸਿੰਪਲ, ਪੰਜਾਬ ਦੀ ਪੰਜਾਬੀ। ਤੇ ਆਪਾਂ ਇਹਦੇ ਤੇ ਕੀ ਲਗਾ ਦੇਵਾਂਗੇ? ਟਿਕ, ਰਾਈਟ ਵਾਲਾ, ਰਾਈਟ ਟਿਕ ਕਰ ਦਵਾਂਗੇ, ਠੀਕ ਹੈ? ਇਹ ਆ ਗਈ ਪੰਜਾਬੀ। ਫਿਰ ਨੈਕਸਟ ਹੈ, ਦਾਦੀ ਬੱਚਿਆਂ ਨੂੰ ਕੀ ਸੁਣਾਉਂਦੀ ਹੈ? ਦਾਦੀ ਬੱਚਿਆਂ ਨੂੰ ਕੀ ਸੁਣਾਉਂਦੀ ਹੈ? ਪਹਿਲਾ ਆਪਸ਼ਨ ਦੇਖਦੇ ਹਾਂ। ਨੰਬਰ ਇੱਕ ਤੇ ਹੈ ਬਾਤਾਂ, ਫਿਰ ਹੈ ਪਾਠ, ਫਿਰ ਹੈ ਕਵਿਤਾ, ਫਿਰ ਹੈ ਕੁਝ ਵੀ ਨਹੀਂ। ਕੀ ਸੁਣਾਉਂਦੀ ਹੈ? ਆਪਾਂ ਪੜ੍ਹਿਆ ਹੈ ਨਾ ਕਵਿਤਾ, ਮਾਂ ਬੋਲੀ ਵਿੱਚ ਦਾਦੀ ਗਾਉਂਦੀ, ਰਾਤੀ ਸਾਨੂੰ ਬਾਤ ਸੁਣਾਉਂਦੀ। ਕੀ ਆ ਜਾਊਗਾ? ਬਾਤਾਂ। ਦਾਦੀ ਬੱਚਿਆਂ ਨੂੰ ਕੀ ਸੁਣਾਉਂਦੀ ਹੈ? ਬਾਤਾਂ, ਠੀਕ ਹੈ। ਫਿਰ ਥਰਡ ਕੁਐਸਚਨ ਹੈ, ਲੋਰੀ ਕਿਉਂ ਗਾਈ ਜਾਂਦੀ ਹੈ? ਲੋਰੀ ਕਿਉਂ ਗਾਈ ਜਾਂਦੀ ਹੈ? ਪਤਾ ਹੈ ਸਭ ਨੂੰ? ਇਹ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਨਾ ਕਿ ਮਾਂ ਬੱਚਿਆਂ ਨੂੰ ਲੋਰੀ ਸੁਣਾਉਂਦੀ ਹੈ, ਠੀਕ ਹੈ। ਲੋਰੀ ਸੁਣਾ ਕੇ ਕੀ ਕਰਾਂਦੀ ਹੈ ਉਹ ਦੇਖੋ। ਬੱਚੇ ਨੂੰ ਕਿਸ ਲਈ ਸੁਣਾਉਂਦੀ ਹੈ ਲੋਰੀ? ਬੱਚੇ ਨੂੰ ਡਰਾਉਣ ਲਈ, ਬੱਚੇ ਨੂੰ ਸੁਲਾਉਣ ਲਈ, ਜਾਂ ਬੱਚੇ ਨੂੰ ਰੁਲਾਉਣ ਲਈ, ਜਾਂ ਬੱਚੇ ਨੂੰ ਭਜਾਉਣ ਲਈ। ਕਿਸ ਲਈ ਸੁਣਾਉਂਦੀ ਹੈ ਲੋਰੀ? ਲੋਰੀ ਬੱਚੇ ਨੂੰ ਸੁਲਾਉਣ ਲਈ ਗਾਈ ਜਾਂਦੀ ਹੈ, ਠੀਕ ਹੈ। ਇੱਥੇ ਆਪਾਂ ਟਿਕ ਕਰ ਦਵਾਂਗੇ, ਬੱਚੇ ਨੂੰ ਸੁਲਾਉਣ ਲਈ ਗਾਈ ਜਾਂਦੀ ਹੈ। ਫਿਰ ਆ ਗਿਆ, ਕਵਿਤਾ ਵਿੱਚ ਕਿਸ ਦਾ ਮਾਣ ਵਧਾਉਣ ਦੀ ਗੱਲ ਕੀਤੀ ਗਈ ਹੈ? ਕਵਿਤਾ ਵਿੱਚ ਕਿਸ ਦਾ ਮਾਣ ਵਧਾਉਣ ਦੀ ਗੱਲ ਕੀਤੀ ਗਈ ਹੈ? ਨੰਬਰ ਇੱਕ ਤੇ ਹੈ ਫੁੱਲਾਂ ਦਾ, ਪੁਸਤਕ ਦਾ, ਮਾਂ ਬੋਲੀ ਪੰਜਾਬੀ ਦਾ, ਜਾਂ ਆਪਣਾ। ਕਿਸ ਦਾ ਹੋਊਗਾ? ਕਵਿਤਾ ਵਿੱਚ ਮਾਂ ਬੋਲੀ ਪੰਜਾਬੀ ਦਾ ਮਾਣ ਵਧਾਉਣ ਦੀ ਗੱਲ ਕੀਤੀ ਗਈ ਹੈ।
ਇਹਦੇ ਵਿੱਚ ਆਪਾਂ ਟਿਕ ਕਰ ਦਵਾਂਗੇ। ਠੀਕ ਹੈ ਫਰੈਂਡਸ, ਤੇ ਜਲਦੀ ਜਲਦੀ ਨਾਲ ਇਹ ਨੋਟ ਕਰ ਲਓ, ਅੱਗੇ ਹੋਰ ਲਿਖ ਦਿੰਦੀ ਹਾਂ। ਅਗਲੇ ਪ੍ਰਸ਼ਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲੇ ਜਿਹੜੇ ਸੀਗੇ ਆਪਾਂ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਤੋਂ ਪਹਿਲਾਂ ਜੋ ਆਪਾਂ ਕਰਦੇ ਪਏ ਸੀ, ਉਹਦਾ ਪੰਜਵਾਂ ਕੁਐਸਚਨ ਹੈ, ਸ਼ਿੰਗਾਰੀ ਦਾ ਕੀ ਅਰਥ ਹੈ? ਸ਼ਿੰਗਾਰੀ ਆਇਆ ਸੀ ਨਾ ਉਹਦੇ ਵਿੱਚ, ਇਹਨੇ ਪੁਸਤਕ ਮੇਰੀ ਸ਼ਿੰਗਾਰੀ ਆਇਆ ਸੀ ਨਾ ਸ਼ਬਦ, ਤੇ ਇਹਦਾ ਕੀ ਅਰਥ ਹੈ? ਨੰਬਰ ਇੱਕ ਤੇ ਸਜਾਈ, ਨੰਬਰ ਦੋ ਤੇ ਵਿਗਾੜੀ, ਨੰਬਰ ਤਿੰਨ ਤੇ ਬਦਲੀ, ਨੰਬਰ ਚਾਰ ਤੇ ਵੰਡੀ। ਤੇ ਕੀ ਆ ਜਾਊਗਾ? ਇਹਨੇ ਪੁਸਤਕ ਮੇਰੀ ਸਜਾਈ। ਸ਼ਿੰਗਾਰੀ ਮੀਨ ਸਜਾਈ, ਸਜਾਣਾ। ਠੀਕ ਹੈ, ਇੱਥੇ ਆਪਾਂ ਟਿਕ ਕਰ ਦਵਾਂਗੇ। ਓਕੇ ਫਰੈਂਡਸ, ਫਿਰ ਆ ਜਾਊਗਾ, ਹੇਠਾਂ ਦਿੱਤੇ ਸ਼ਬਦਾਂ ਦੇ ਸਮਾਨ ਲੈ ਆਤਮਕ ਸ਼ਬਦਾਂ ਦੇ ਗੋਲਾ ਲਗਾਓ। ਗੋਲਾ ਲਗਾਣਾ ਹੈ, ਠੀਕ ਹੈ, ਸਰਕਲ ਲਗਾਣਾ ਹੈ। ਜਿਸ ਤਰ੍ਹਾਂ ਲੈ ਆਤਮਾ ਦਾ ਮਤਲਬ ਜਿਸ ਤਰ੍ਹਾਂ ਪਿੱਛੇ ਆਵਾਜ਼ ਆਉਂਦੀ ਹੈ, ਸਮਾਨ ਹੋਣ ਔਰ ਜਿੱਦਾਂ ਦੇ ਪਿੱਛੇ ਉਹਦੇ ਤੇ ਆਵਾਜ਼ ਆਉਂਦੀ, ਜਿਹੜਾ ਦਿੱਤਾ ਹੋਇਆ ਉਹਦੇ ਤੇ ਆਵਾਜ਼ ਆਉਂਦੀ, ਉੱਦਾਂ ਦਾ ਹੀ ਤੁਸੀਂ ਉਹਨੂੰ ਲੱਭਣਾ ਹੈ, ਉਹਦੇ ਤੇ ਗੋਲਾ ਲਗਾਉਣਾ ਹੈ। ਤੇ ਕੀ ਆ ਜਾਊਗਾ? ਜਿੱਦਾਂ ਗੁਲਾਬੀ, ਗੁਲਾਬੀ ਦਾ ਕੀ ਆ ਗਿਆ? ਗੁਲਾਬੀ ਕੀ ਫੁੱਲ ਵੀ ਹੁੰਦਾ ਹੈ, ਦਾਦੀ ਤਾਂ ਨਹੀਂ ਹੁੰਦਾ। ਗੁਲਾਬੀ ਫੁੱਲ ਪੰਜਾਬੀ ਦਾਦੀ। ਤੇ ਗੁਲਾਬੀ ਦਾ ਕੀ ਆ ਜਾਊਗਾ? ਲੈ ਆਤਮਕ ਹੈ ਤਾਂ ਗੁਲਾਬੀ ਪੰਜਾਬੀ। ਠੀਕ ਹੈ, ਸੇਮ ਆ ਗਿਆ ਨਾ ਸਮਾਨ, ਇਹ ਆ ਗਿਆ ਪੰਜਾਬੀ। ਫਿਰ ਆ ਗਿਆ ਗਾਈਏ। ਗਾਈਏ, ਗਾਈਏ ਦਾ ਕੀ ਆ ਗਿਆ? ਬਾਤਾਂ, ਲੋਰੀ, ਵਧਾਈਏ। ਸੇਮ ਕਿਹੜਾ ਆ ਗਿਆ? ਗਾਈਏ, ਵਧਾਈਏ। ਠੀਕ ਹੈ, ਇਹ ਆ ਗਿਆ ਵਧਾਈਏ। ਫਿਰ ਹੈ ਲੋਰੀ। ਲੋਰੀ, ਕਟੋਰੀ, ਦੁੱਧ, ਗੀਤ। ਲੋਰੀ, ਕਟੋਰੀ, ਜਿਸ ਤਰ੍ਹਾਂ ਦੀ ਵੀ ਆਵਾਜ਼ ਆਉਂਦੀ ਪਿੱਛੇ ਸੇਮ ਉਦਾਂ ਦਾ ਹੋਣਾ ਚਾਹੀਦਾ। ਫਿਰ ਹੈ ਜੱਗ, ਸੰਸਾਰ, ਮਾਣ, ਪੱਗ। ਜੱਗ, ਪੱਗ, ਪੱਗ। ਫਿਰ ਹੈ ਪਿਆਰੀ। ਪਿਆਰੀ, ਸ਼ਿੰਗਾਰੀ, ਸੋਹਣੀ, ਕਵਿਤਾ। ਪਿਆਰੀ ਦਾ ਕੀ ਆ ਜਾਊਗਾ? ਸ਼ਿੰਗਾਰੀ, ਸ਼ਿੰਗਾਰੀ। ਠੀਕ ਹੈ, ਇਹ ਨੋਟ ਕਰ ਲਓ ਜਲਦੀ ਨਾਲ, ਆਪਾਂ ਅੱਗੋਂ ਹੋਰ ਲਿਖਦੇ ਆਂ ਥੋੜੇ ਜਿਹੇ ਕੁਐਸਚਨ। ਤੇ ਫਰੈਂਡਸ ਚਲੋ ਅੱਗੇ ਦੇਖਦੇ ਹਾਂ। ਅੱਗੇ ਹੈ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਨੰਬਰ ਤਿੰਨ ਤੇ ਆ ਗਿਆ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ।
ਪਹਿਲੇ ਨੰਬਰ ਤੇ ਹੈ, ਦਾਦੀ ਕਿਸ ਬੋਲੀ ਵਿੱਚ ਗਾਉਂਦੀ ਤੇ ਬਾਤਾਂ ਸੁਣਾਉਂਦੀ ਹੈ? ਨੈਚੁਰਲ ਹੈ ਨਾ, ਕਿਸ ਬੋਲੀ ਵਿੱਚ ਗਾਉਂਦੀ ਤੇ ਬਾਤਾਂ ਸੁਣਾਉਂਦੀ ਹੈ? ਪੰਜਾਬੀ ਬੋਲੀ ਵਿੱਚ। ਜੇ ਤੁਹਾਨੂੰ ਲਿਖਿਆ ਹੈ ਉੱਪਰ ਕਿ ਪੂਰੇ ਸ਼ਬਦਾਂ ਵਿੱਚ ਉੱਤਰ ਦਿਓ, ਪੂਰੀ ਲਾਈਨ ਵਿੱਚ ਉੱਤਰ ਦਿਓ, ਠੀਕ ਹੈ, ਜਿਸ ਤਰ੍ਹਾਂ ਕੁਐਸਚਨ ਲਿਖਿਆ ਉਸ ਤਰ੍ਹਾਂ, ਜਾਂ ਦੋ ਤਿੰਨ ਸ਼ਬਦਾਂ ਵਿੱਚ ਉੱਤਰ ਦਿਓ, ਤਾਂ ਤੁਸੀਂ ਉਸੇ ਹਿਸਾਬ ਨਾਲ ਲਿਖਣਾ। ਇਹਨੂੰ ਪੂਰਾ ਵੀ ਲਿਖ ਸਕਦੇ ਹੋ, ਦਾਦੀ ਪੰਜਾਬੀ ਬੋਲੀ ਵਿੱਚ ਗਾਉਂਦੀ ਤੇ ਬਾਤਾਂ ਸੁਣਾਉਂਦੀ ਹੈ। ਠੀਕ ਹੈ, ਮੈਂ ਸਿਰਫ ਇੰਨਾ ਹੀ ਲਿਖਿਆ ਹੈ, ਦਾਦੀ ਕਿਸ ਬੋਲੀ ਵਿੱਚ ਗਾਉਂਦੀ ਤੇ ਬਾਤਾਂ ਸੁਣਾਉਂਦੀ ਹੈ? ਪੰਜਾਬੀ ਬੋਲੀ ਵਿੱਚ। ਤੇ ਆਪ ਤੇ ਤੁਸੀਂ ਇਹਨੂੰ ਪੂਰਾ ਵੀ ਲਿਖ ਸਕਦੇ ਹੋ। ਕੁਐਸਚਨ ਨੰਬਰ ਦੋ ਹੈ, ਮਾਂ ਵੱਲੋਂ ਸੁਣਾਈ ਜਾਂਦੀ ਲੋਰੀ ਕਿਸ ਵਰਗੀ ਹੈ? ਮਾਂ ਵੱਲੋਂ ਸੁਣਾਈ ਜਾਂਦੀ ਲੋਰੀ ਮਿੱਠੀ ਦੁੱਧ ਕਟੋਰੀ ਵਰਗੀ ਹੈ। ਸੁਣੀ ਹੈ ਨਾ ਤੁਸੀਂ ਕਵਿਤਾ, ਮਿੱਠੀ ਦੁੱਧ ਕਟੋਰੀ ਵਰਗੀ ਹੈ। ਨੰਬਰ ਤਿੰਨ ਤੇ ਆ ਗਿਆ, ਤੀਸਰਾ ਕੁਐਸਚਨ ਹੈ, ਤੀਸਰਾ ਕੁਐਸਚਨ ਹੈ, ਮਾਂ ਬੋਲੀ ਨੇ ਪੁਸਤਕ ਨੂੰ ਕੀ ਕੀਤਾ ਹੈ? ਮਾਂ ਬੋਲੀ ਨੇ ਪੁਸਤਕ ਨੂੰ ਸ਼ਿੰਗਾਰਿਆ ਹੋਇਆ ਹੈ, ਸ਼ਿੰਗਾਰਿਆ ਹੋਇਆ ਹੈ। ਠੀਕ ਹੈ। ਫਿਰ ਕੁਐਸਚਨ ਚਾਰ ਹੈ, ਮਾਂ ਬੋਲੀ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਮਾਂ ਬੋਲੀ ਲਈ ਸਾਨੂੰ ਜੱਗ ਵਿੱਚ ਇਸ ਦਾ ਮਾਣ ਵਧਾਉਣਾ ਚਾਹੀਦਾ ਹੈ। ਮਤਲਬ ਪੂਰੇ ਸੰਸਾਰ ਵਿੱਚ, ਜੱਗ ਮੀਨ ਪੂਰਾ ਸੰਸਾਰ, ਸੰਸਾਰ ਵਿੱਚ ਇਸ ਦਾ ਮਾਣ, ਇੱਜ਼ਤ, ਇੱਜ਼ਤ ਕਰਨੀ ਚਾਹੀਦੀ, ਇੱਜ਼ਤ, ਮਾਣ, ਇੱਜ਼ਤ, ਸਤਿਕਾਰ ਕਰਨਾ ਚਾਹੀਦਾ ਹੈ। ਠੀਕ ਹੈ, ਇਸ ਦਾ ਮਾਣ ਵਧਾਉਣਾ ਚਾਹੀਦਾ ਹੈ। ਠੀਕ ਹੈ ਫਰੈਂਡਸ, ਚਲੋ ਅੱਗੇ ਥੋੜੇ ਜਿਹੇ ਹੋਰ ਕੁਐਸਚਨ ਹੈ। ਤੇ ਅੱਗੇ ਆ ਗਿਆ ਫਰੈਂਡਸ ਅਗਲਾ ਕੁਐਸਚਨ ਚੌਥਾ, ਕਾਵਿ ਸਤਰਾਂ ਨੂੰ ਪੂਰਾ ਕਰੋ। ਮਤਲਬ ਕਾਵਿ ਜੋ ਕਵਿਤਾ ਹੈ, ਕਵਿਤਾ ਦੀਆਂ ਲਾਈਨਾਂ ਨੂੰ ਪੂਰਾ ਕਰਨਾ ਹੈ। ਤੁਹਾਨੂੰ ਇਹਦੇ ਵਿੱਚ ਬੁੱਕ ਦੇ ਵਿੱਚ ਇਹਦੇ ਵਿੱਚ ਡੈਸ਼ ਛੱਡੀ ਹੋਈ ਹੈ, ਖਾਲੀ ਥਾਂ ਛੱਡੀ ਹੋਈ ਹੈ, ਉਹਨੂੰ ਭਰਨਾ ਹੈ। ਠੀਕ ਹੈ, ਜੇ ਤੁਹਾਨੂੰ ਕਵਿਤਾ ਆਂਦੀ ਹੈ ਤਾਂ। ਹਰ ਵੇਲੇ ਜਸ ਇਸ ਦਾ ਗਾਈਏ, ਪਹਿਲਾਂ ਕੀ ਹੈ? ਹਰ ਵੇਲੇ ਜਸ ਇਸ ਦਾ ਗਾਈਏ, ਜੱਗ ਵਿੱਚ, ਜੱਗ ਵਿੱਚ ਲਿਖ ਕੇ ਪੂਰਾ ਖਾਲੀ ਛੱਡਿਆ ਤੇ ਉਹਨੂੰ ਤੁਸੀਂ ਭਰਨਾ। ਜੱਗ ਵਿੱਚ ਇਸ ਦਾ ਮਾਣ ਵਧਾਈਏ, ਮਤਲਬ ਜੱਗ ਵਿੱਚ ਇਸ ਦੀ ਇੱਜ਼ਤ ਕਰੀਏ, ਮਾਣ ਵਧਾਉਣਾ ਮੀਨ ਇੱਜ਼ਤ ਕਰੀਏ, ਸਤਿਕਾਰ ਕਰੀਏ। ਫਿਰ ਹੈ ਮਾਂ ਬੋਲੀ ਜਿੰਦ ਜਾਨ ਅਸਾਡੀ, ਮਾਂ ਬੋਲੀ ਜਿੰਦ ਜਾਨ ਅਸਾਡੀ, ਹੈ ਪੰਜਾਬੀ, ਅੱਗੋਂ ਖਾਲੀ ਛੱਡਿਆ, ਹੈ ਪੰਜਾਬੀ ਸ਼ਾਨ ਅਸਾਡੀ। ਠੀਕ ਹੈ, ਜਿਹੜੀ ਸਾਡੀ ਜਿਹੜੀ ਪੰਜਾਬੀ ਹੈ ਉਹ ਸਾਡੀ ਸ਼ਾਨ ਹੈ। ਇਹਦੇ ਵਿੱਚ ਮਾਂ ਦੇਵੇ ਲੋਰੀ, ਇਹ ਹੈ ਮਿੱਠੀ ਦੁੱਧ ਕਟੋਰੀ। ਠੀਕ ਹੈ, ਜਿੱਦਾਂ ਜਿਸ ਤਰ੍ਹਾਂ ਵੀ ਕਵਿਤਾ ਦੇ ਵਿੱਚ ਲਿਖਿਆ ਉਸ ਤਰ੍ਹਾਂ ਹੀ ਤੁਸੀਂ ਲਿਖਣਾ ਹੈ, ਇਹ ਲਾਈਨਾਂ ਪੂਰੀਆਂ ਕੰਪਲੀਟ ਕਰਨੀਆਂ। ਓਕੇ, ਫਿਰ ਹੈ ਮਾਂ ਬੋਲੀ ਸਾਨੂੰ ਜਾਨੋਂ ਪਿਆਰੀ, ਇਹਨੇ ਪੁਸਤਕ ਮੇਰੀ ਸ਼ਿੰਗਾਰੀ। ਠੀਕ ਹੈ, ਸਮਝ ਆ ਗਈ ਫਰੈਂਡਸ? ਤੇ ਅੱਗੇ ਇੱਕ ਹੋਰ ਕੁਐਸਚਨ ਹੈ, ਉਹ ਮੈਂ ਦੇ ਦਿੰਦੀ ਹਾਂ, ਜਲਦੀ ਜਲਦੀ ਇਹ ਨੋਟ ਕਰ ਲਓ।
ਤੇ ਫਰੈਂਡਸ, ਅੱਗੇ ਦੇਖੋ, ਅਗਲਾ ਕੁਐਸਚਨ ਸੀਗਾ, ਇੱਕ ਵਚਨ ਨੂੰ ਬਹੁਵਚਨ ਵਿੱਚ ਲਿਖੋ। ਇੱਕ ਵਚਨ ਦਿੱਤਾ ਹੋਇਆ ਹੈ ਤਾਂ ਤੁਸੀਂ ਉਹਨੂੰ ਬਹੁਵਚਨ ਵਿੱਚ ਲਿਖਣਾ ਹੈ। ਜਿਸ ਤਰ੍ਹਾਂ ਹੈ ਬੋਲੀ, ਬੋਲੀ ਮੀਨ ਭਾਸ਼ਾ, ਬੋਲੀਆਂ, ਬੋਲੀ ਬੋਲੀਆਂ। ਰਾਤ, ਰਾਤ ਦਾ ਬਹੁਵਚਨ ਕੀ ਆ ਜਾਊਗਾ? ਰਾਤਾਂ। ਜਿਸ ਤਰ੍ਹਾਂ ਬੋਲੀ ਬਹੁਵਚਨ, ਬੋਲੀ ਦਾ ਬਹੁਵਚਨ ਕੀ ਆ ਗਿਆ? ਬੋਲੀਆਂ। ਰਾਤ, ਰਾਤ ਦਾ ਬਹੁਵਚਨ ਕੀ ਆ ਗਿਆ? ਰਾਤਾਂ। ਉੱਪਰ ਬਿੰਦੀ ਆ ਜਾਊਗੀ, ਸਾਰਿਆਂ ਦੇ ਉੱਤੇ ਬਿੰਦੀ ਆਣੀ ਹੈ ਤਾਂ ਦਾ ਇਹ ਬਹੁਵਚਨ ਬਣਨਾ, ਠੀਕ ਹੈ। ਬਾਤ, ਅੱਗੇ ਆ ਗਿਆ ਬਾਤ, ਬਾਤਾਂ। ਬਾਤ ਮਤਲਬ ਕਹਾਣੀ, ਕਹਾਣੀਆਂ ਮਤਲਬ ਬਾਤ, ਬਾਤਾਂ। ਫਿਰ ਆ ਗਿਆ ਅੱਖ, ਅੱਖ, ਅੱਖਾਂ। ਇਹਦੇ ਵਿੱਚ ਪੰਜਾਬੀ ਦੇ ਵਿੱਚ ਤੁਸੀਂ ਉੱਪਰ ਬਿੰਦੀ ਪਾਓਗੇ ਤਾਂ ਇਹਦਾ ਬਹੁਵਚਨ ਬਣੂਗਾ, ਨਹੀਂ ਤਾਂ ਨਹੀਂ ਬਣੂਗਾ। ਅਗਰ ਤੁਸੀਂ ਬਿੰਦੀ ਨਹੀਂ ਪਾਈ ਤੇ ਤੁਹਾਡੇ ਮਾਰਕਸ ਕੱਟ ਹੋ ਜਾਣੇ ਆ, ਠੀਕ ਹੈ। ਬੋਲੀਆ ਹੋ ਜਾਏਗਾ, ਰਾਤਾ ਹੋ ਜਾਏਗਾ। ਤਾਂ ਆਪ ਤੁਸੀਂ ਇਹ ਧਿਆਨ ਜ਼ਰੂਰ ਦੇਣਾ ਕਿ ਉਹਦੇ ਉੱਤੇ ਬਿੰਦੀ ਜ਼ਰੂਰ ਆਣੀ ਚਾਹੀਦੀ ਹੈ, ਠੀਕ ਹੈ ਫਰੈਂਡਸ। ਤੇ ਇਹ ਆਪਣਾ ਚੈਪਟਰ ਹੋ ਗਿਆ ਕੰਪਲੀਟ। ਇਸ ਨੂੰ ਨੋਟ ਕਰ ਲਓ ਤੇ ਚੰਗੀ ਤਰ੍ਹਾਂ ਯਾਦ ਕਰ ਲਓ। ਫਰੈਂਡਸ, ਅਗਲੀ ਕਲਾਸ ਵਿੱਚ ਆਪਾਂ ਨੈਕਸਟ ਚੈਪਟਰ ਕਰਾਂਗੇ। ਤਦ ਤੱਕ ਲਈ okay, bye bye, take care, thank you friends.